ਇਹਦੇ ਗਰਦਨ 'ਚ ਜਿਆਦਾ ਫਸਣ ਕਰਕੇ ਇਹਦੀ ਮੌਤ ਹੋ ਗਈ। ਔਰ ਉਹ ਪਹਿਲਾਂ ਮੇਰ ਹਸਪੀਟਲ ਗਿਆ ਸੀ, ਫਿਰ ਬਰਖ ਹਸਪੀਟਲ ਗਿਆ ਤੇ ਉਥੋਂ ਡਿਕਲੇਅਰ ਹੋ ਗਿਆ ਕਿ ਇਹਦੀ ਮੌਤ ਹੋ ਚੁੱਕੀ ਆ। ਇਹ ਡੋਰ ਆ ਦੇ ਇਹਦੀ ਮਦਰ ਦਾ ਪੀਜੀ ਜਿਹੜਾ ਆਪਰੇਸ਼ਨ ਹੋਇਆ ਪਿੱਤੇ ਦਾ ਉਹ ਉੱਥੇ ਗਏ ਹੋਏ ਨੇ, ਉੱਥੋਂ ਆ ਰਹੇ ਨੇ। ਇਹ ਇਹਦਾ ਬੱਚਾ ਇਕੱਲਾ ਹੀ ਹੈ ਜੀ। ਇਹਦੇ ਬੇਟੀ ਇੱਕੋ ਹੀ ਹੈ ਜੀ ਹਰਲੀਨ ਇਹਦਾ ਨਾਮ। ਕਹ ਦੱਸਿਓ ਸੁਖਵਿੰਦਰਪਾਲ ਜੀ ਕੋਟਲੀ ਖੱਤਿਆਂ ਦੇ ਵਿੱਚ 7 ਸਾਲ ਦੀ ਬੱਚੀ ਦੀ ਮੌਤ ਹੋਈ ਕੀ ਕਾਰਨ ਹੈ ਜਿਹੜੀ ਡੋਰ ਹੈ ਉਹ ਕਿਹੜੀ ਡੋਰ ਹੈ ਇਹ ਜਿਹੜੀ ਸਤਨਾਮ ਸਿੰਘ ਦੀ ਪੋਤੀ ਹੈਗੀ ਆ ਇਹ ਇਹ ਹਰਲੀਨ ਲੜਕੀ ਆ 7 ਸਾਲ ਦੀ ਇਹਦੇ ਫਾਦਰ ਦਾ ਨਾਮ ਬਿੰਦਾ ਉਹ ਸਤਨਾਮ ਸਿੰਘ ਆਪਣੀ ਪੋਤੀਆਂ ਦੋਨਾਂ ਨੂੰ ਲੈ ਕੇ ਜਾ ਰਿਹਾ ਸੀ ਇਹ ਮੁਰੇ ਬੈਠੀ ਸੀ ਵੱਡੀ ਜਿਹੜੀ ਸੀ ਉਹ ਪਿੱਛੇ ਬੈਠੀ ਸੀ ਇਹ ਦਸਾਂਝ ਕਲਾਂ ਦੁਕਾਨ ਕਰਦੇ ਨੇ ਉੱਥੇ ਲੈ ਕੇ ਜਾ ਰਿਹਾ ਸੀ ਨਾਲ ਆਪਣੇ ਜਦੋਂ ਜਾ ਰਿਹਾ ਸੀ ਰਸਤੇ 'ਚ ਖੇਤਾਂ ਵਿੱਚ ਇੱਕ ਡੋਰ ਜਿਹੜੀ ਆ ਨਾਰਮਲ ਹੈਗੀ ਜਿਹੜੀ ਉਹ ਉਹਦੇ ਕਿਤੇ ਗਰਦਨ ਦੇ ਵਿੱਚ ਫਸ ਗਈ ਉਹਦੇ ਨਾਲ ਜਿਹੜੀ ਉਹਦੇ ਗਰਦਨ 'ਚ ਜਾਦਾ ਫਸਣ ਕਰਕੇ ਇਹਦੀ ਮੌਤ ਹੋ ਗਈ। ਉਹ ਰੋ ਪਹਿਲਾਂ ਮੀਰ ਹਸਪੀਟਲ ਗਿਆ ਸੀ ਫਿਰ ਬਰਖ ਹਸਪੀਟਲ ਗਿਆ ਤੇ ਉਥੋਂ ਡਿਕਲੇਅਰ ਹੋ ਗਿਆ ਕਿ ਇਹਦੀ ਮੌਤ ਹੋ ਚੁੱਕੀ ਹੈ। ਇਹ ਡੋਰ ਅਸੀਂ ਉਹਦੇ ਮੋਟਰਸਾਈਕਲ ਤੋਂ ਕੱਢ ਲਈ ਹੈ। ਪਰ ਇਹ ਨੋਰਮਲ ਡੋਰ ਡੋਰ ਹੈਗੀ ਆ ਔਰ ਜਿਹੜੀ ਡੋਰ ਸਾਨੂੰ ਜਿੱਥੇ ਵਾਕਿਆ ਹੋਇਆ ਅਸੀਂ ਉੱਥੋਂ ਵੀ ਡੋਰ ਲਈ ਆ ਉਹਦੇ ਨਾਲ ਦੀ ਉਹ ਵੀ ਨੋਰਮਲ ਆ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਦੇਖੋ ਕਿੰਨਾ ਵੱਡਾ ਇਹ ਜਿਹੜਾ ਦੁਖਦ ਘਟਨਾ ਹੈਗੀ ਆ ਵੀ ਪਤੰਗ ਵਗੈਰਾ ਜਿਹੜੇ ਆ ਜਿਹੜੇ ਡੋਰ ਜਿਹੜੀ ਨੋਰਮਲ ਡੋਰ ਵੀ ਆ ਉਹ ਵੀ ਇੱਕ ਜਾਨਲੇਵਾ ਡੋਰ ਬਣ ਗਈ ਹੈ ਇਸ ਕਰਕੇ ਕਿਸੇ ਤਰੀਕੇ ਦਾ ਇਦਾਂ ਦਾ ਜਿਹੜਾ ਉਹ ਨਾ ਕਰੋ ਪਤੰਗ ਵਗੈਰਾ ਦੀ ਪੱਕੀ ਡੋਰ ਨਾਲ ਨਾ ਚੜਾਓ ਦੇ ਨਾਈ ਚੈਨਾਡੋਰ ਬਾਰੇ ਵੀ ਅਸੀਂ ਕਹਿੰਦੇ ਆ ਕਿ ਚੈਨਾਡੋਰ ਵੀ ਜਿਹੜੀ ਆ ਉਹ ਵੀ ਇਹ ਇਦਾਂ ਵਿਕਣੀ ਨਹੀਂ ਚਾਹੀਦੀ। ਨਾ ਹੀ ਇਦਾਂ ਦਾ ਕੋਈ ਗੱਲਬਾਤ ਸਾਹਮਣੇ ਆਣੀ ਚਾਹੀਦੀ। ਸੁਖਮੰਦ ਜੀ ਇਹਨਾਂ ਦੇ ਮਦਰ ਫਾਦਰ ਦਾ ਅਸਰ ਰਿਹਾ ਉਹ ਉਹਦੇ ਦੀ ਮਦਰ ਦਾ ਪੀਜੀ ਜਿਹੜਾ ਆਪਰੇਸ਼ਨ ਹੋਇਆ ਪਿੱਤੇ ਦਾ ਉਹ ਉੱਥੇ ਗਏ ਹੋਏ ਨੇ ਉੱਥੋਂ ਆ ਰਹੇ ਨੇ। ਤੇ ਉਹ ਫਿਰ ਇਹ ਇਹਦਾ ਬੱਚਾ ਇਕੱਲਾ ਜੀ ਇਹਦੇ ਬੇਟੀ ਇੱਕੋ ਹੀ ਆ ਜੀ ਹਰਲੀਨ ਇਹਦਾ ਨਾਮ। ਕੀ ਕਾਰਵਾਈ ਸਰ ਕੀ ਹੋ ਗਈ ਇਹ ਹੁਣ ਉਹਦੇ ਦਾਦੇ ਨਾਲ ਗੱਲ ਕੀਤੀ ਹੈ ਜੀ ਉਹ ਦਾਦਾ ਇਸ ਟਾਈਮ ਸਹੀ ਪੋਜੀਸ਼ਨ 'ਚ ਨਹੀਂ ਹੈ ਉਹਨਾਂ ਨੇ ਮੈਨੂੰ ਕਹਿਤਾ ਕਿ ਕੋਈ ਗੱਲ ਨਹੀਂ ਜੀ ਨੋਰਮਲ ਅਸੀਂ ਜਿਹੜਾ ਵੀ ਹੈਗਾ ਤੁਹਾਨੂੰ ਦੱਸ ਦਿੰਦਾ ਇਹ ਕਲੀਅਰ ਹੋ ਗਿਆ ਜੀ ਡੋਰ ਚైనਾ ਡੋਰ ਨਹੀਂ ਹੈ ਜੀ ਚైనਾ ਡੋਰ ਨਹੀਂ ਹੈ ਜੀ ਇਹ ਕਲੀਅਰ ਹੈ ਜੀ ਮੇਰੇ ਕੋਲ ਪਈ ਹੈ ਜੀ ਮੈਂ ਕਲੀਅਰ ਕਰ ਲਿਆ ਚੈਨਾ ਡੋਰ ਨਹੀਂ ਹੈ ਇਹ ਨੋਰਮਲ ਹੈ ਮੈਂ ਘਰਦਿਆਂ ਨੂੰ ਸਾਰਿਆਂ ਨੂੰ ਦਿਖਾ ਦਿੱਤਾ ਤੇ ਘਰ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ ਸਾਰਿਆਂ ਨੂੰ ਦਿਖਾਤੀ ਆ ਡੋਰ ਉਹਨਾਂ ਨੂੰ ਦਿਖਾ ਵੀ ਦਿੱਤੀ ਆ ਤੇ ਚੈੱਕ ਵੀ ਕਰਾ ਦਿੱਤੀ ਆ ਮੱਕਰੇ ਮੌਤਾ ਹੋ ਗਈ ਸੀ ਮੈਨੂੰ ਲੱਗਦਾ ਕਿ ਇਹਨਾਂ ਦੀ ਜਿਹੜਾ ਇਹ ਲੈ ਕੇ ਜਾਂਦੇ ਸੀ ਉਸੇ ਖੂਨ ਡੋਲਿਆ ਹੋਇਆ ਅਸੀਂ ਚੈੱਕ ਕਰ ਲਿਆ ਪਰ ਮੇਰ ਹਸਪੀਟਲ ਮੈਨੂੰ ਮੈਂ ਉਥੋਂ ਕਨਫਰਮ ਕੀਤਾ ਕਿ ਉਥੋਂ ਕਹਿ ਰਹੇ ਸੀ ਕਿ ਸਾਹ ਨਹੀਂ ਲਈ ਸੀ ਚੱਲਦਾ ਪਰ ਇਹਨਾਂ ਨੇ ਡਿਕਲੇਅਰ ਕਰਾਣਾ ਹੁੰਦਾ ਤੇ ਉਹ ਬਰਖ ਹਸਪੀਟਲ ਗਏ ਬਰਖ ਹਸਪੀਟਲ ਤੋਂ ਕਲੀਅਰ ਕਰਤਾ ਨੇ ਸੁਤਨਾਮ ਸਿੰਘ ਨੇ ਵੀ ਭਾਜੀ ਮੌਤ ਹੋ ਗਈ ਉਹ ਲੜਕੇ ਦੀ ਠੀਕ ਹੈ ਓਕੇ